ਦੋਸਤੋ, ਕੀ ਆਉਣ ਵਾਲੇ ਦਿਨਾਂ ਦੇ ਵਿੱਚ ਅਮਰੀਕਾ ਈਰਾਨ ਦੇ ਉੱਤੇ ਹਮਲਾ ਕਰ ਸਕਦਾ ਹੈ? ਈਰਾਨ ਦੀਆਂ ਜਿਹੜੀਆਂ ਨਿਊਕਲੀਅਰ ਫੈਸਿਲਿਟੀਆਂ ਆ, ਉਹਨਾਂ ਨੂੰ ਤਬਾਹ ਕਰਨ ਦੇ ਲਈ ਕੀ ਟਰੰਪ ਦੇ ਵੱਲੋਂ ਇਹ ਹਮਲਾ ਕੀਤਾ ਜਾ ਸਕਦਾ ਹੈ ਈਰਾਨ ਦੇ ਉੱਤੇ? ਇਹਨੂੰ ਲੈ ਕੇ ਕਿਉਂ ਮੀਡੀਆ ਦੇ ਵਿੱਚ ਗੱਲ ਹੋ ਰਹੀ ਹੈ, ਖਾਸ ਕਰਕੇ ਫੌਕਸ ਨਿਊਜ਼ ਦੇ ਉੱਤੇ? ਤਾਂ ਉੱਥੇ ਦਾ ਕਈ ਐਕਸਪਰਟ ਕਹਿ ਰਹੇ ਨੇ ਕਿ ਟਰੰਪ ਨੂੰ ਇਹ ਕੌੜਾ ਘੁੱਟ ਭਰ ਲੈਣਾ ਚਾਹੀਦਾ ਕਿ ਅਦਰਵਾਈਜ਼ ਅਮਰੀਕਾ ਦੇ ਲਈ ਬਹੁਤ ਬੁਰੇ ਹਾਲਾਤ ਜਾਂ ਪੂਰੇ ਵੈਸਟਰਨ ਜਿਹੜੀਆਂ ਸਿਵਲਾਈਜੇਸ਼ਨ ਜਾਂ ਵੀ ਇਹਨਾਂ ਦੇ ਲਈ ਬੁਰੇ ਹਾਲਾਤ ਪੈਦਾ ਹੋ ਜਾਣੇ ਆ ਜੇਕਰ ਈਰਾਨ ਜਿਹੜਾ ਉਹ ਪਰਮਾਣੂ ਤਾਕਤ ਬਣ ਗਿਆ। ਹੁਣ ਇਹ ਇੱਥੇ ਤੱਕ ਸਥਿਤੀਆਂ ਕਿੱਦਾਂ ਪਹੁੰਚੀਆਂ ਤੇ ਕਿੱਧਰ ਨੂੰ ਹਾਲਾਤ ਜਾ ਸਕਦੇ ਆ, ਉਹਦੇ ਤੇ ਆਪਾਂ ਗੱਲ ਕਰਦੇ ਆ। ਜੇਕਰ ਆਪਾਂ ਦੇਖੀਏ ਨਾ, ਇਹ ਜਿਹੜਾ ਵੈਸੇ ਜਿਹੜਾ ਪਰਮਾਣੂ ਹਥਿਆਰਾਂ ਦੀ ਜਿਹੜੀ ਦੌੜ ਹੈ, ਪਰਮਾਣੂ ਹਥਿਆਰਾਂ ਦੀ ਜਿਹੜੀ ਰੇਸ ਹੈ, ਇਹ ਬੜੀ ਬੁਰੀ ਹੈ, ਬੜੀ ਮਾੜੀ ਚੀਜ਼ ਹੈ ਮਾਨਵਤਾ ਦੇ ਲਈ। ਇਹਦਾ ਨੁਕਸਾਨ ਕਿੰਨਾ ਹੋ ਸਕਦਾ ਉਹ ਕਿਸੇ ਨੂੰ ਦੱਸਣ ਦੀ ਜ਼ਰੂਰਤ ਨਹੀਂ, ਕਿਉਂਕਿ ਉਹ ਸੱਤ ਅੱਠ ਦਹਾਕੇ ਪਹਿਲਾਂ ਹੀ ਹੀਰੋਸ਼ੀਮਾ ਨਾਗਾਸਾਕੀ ਦੇ ਵਿੱਚ ਅਸੀਂ ਸਾਰੇ ਵੇਖ ਚੁੱਕੇ ਹਾਂ ਕਿ ਉਹਨੇ ਕਿਸ ਲੈਵਲ ਦੀ ਤਬਾਹੀ ਹੀਰੋਸ਼ੀਮਾ ਤੇ ਨਾਗਾਸਾਕੀ ਦੇ ਵਿੱਚ, ਜਦੋਂ ਅਮਰੀਕਾ ਨੇ ਦੂਸਰੇ ਵਿਸ਼ਵ ਯੁੱਧ ਦੇ ਵਿੱਚ ਜਾਪਾਨ ਦੇ ਉੱਤੇ ਇਹ ਪਰਮਾਣੂ ਹਥਿਆਰ ਸੁੱਟਿਆ, ਕਿ ਉਹਨੇ ਕਿਸ ਲੈਵਲ ਦੀ ਤਬਾਹੀ ਕੀਤੀ ਸੀ। ਹਜੇ ਤੱਕ ਦੱਸਦੇ ਆ ਕਿ ਉੱਥੇ ਇਹਦੇ ਅਸਰਾਤ ਪਰਮਾਣੂ ਹਥਿਆਰਾਂ ਦੇ ਵੇਖੇ ਜਾ ਸਕਦੇ ਆ। ਸੋ ਇਸ ਕਰਕੇ ਇਹਨੂੰ ਤਾਂ ਇਹ ਕਿਹਾ ਜਾਂਦਾ ਕਿ ਡੈਫੀਨਿਟਲੀ ਜੇਕਰ ਹੁਣ ਕਦੇ ਵੀ ਵਿਸ਼ਵ ਯੁੱਧ ਹੁੰਦਾ ਤਾਂ ਇਹ ਤਾਂ ਬਈ ਇੱਕ ਦੂਸਰੇ ਨੂੰ ਕਹਿ ਲਓ ਕਿ ਨਿਸਤੋ ਨਾਬੂਦ ਕਰਨ ਵਾਲੀ ਗੱਲ ਹੀ ਆ, ਵੀ ਫਿਰ ਤਾਂ ਕੱਖ ਨਹੀਂ ਬਚਣਾ, ਕਿਉਂਕਿ ਜਿੰਨੀਆਂ ਵੀ ਇਸ ਸਮੇਂ ਤੱਕ ਬੇਸ਼ੱਕ ਦੁਨੀਆ ਦੇ ਵਿੱਚ ਕੰਟਰੀਆਂ ਤਾਂ ਬਹੁਤ ਜ਼ਿਆਦੇ ਨੇ ਤੇ ਪਰਮਾਣੂ ਹਥਿਆਰ ਤਾਂ ਮਹਿਜ਼ ਛੇ ਸੱਤ ਨੇ ਡਿਕਲੇਅਰ ਕੀਤੇ ਨੇ, ਇੱਕ ਦੋ ਬਿਨਾਂ ਡਿਕਲੇਰੇਸ਼ਨ ਤੋਂ ਆ, ਵੀ ਨੌ ਦਸ ਕੰਟਰੀਆਂ ਦੇ ਕੋਲ ਨੇ। ਬਟ ਜੇਕਰ ਇਹ ਨੌ ਦਸ ਕੰਟਰੀਆਂ ਵੀ, ਇਸੇ ਕਰਕੇ ਜਦੋਂ ਇੰਡੀਆ ਤੇ ਪਾਕਿਸਤਾਨ ਦੀ ਜਦੋਂ ਵੀ ਗੱਲ ਆਉਂਦੀ ਹੈ ਨਾ, ਤੇ ਬਾਹਰ ਬੈਠੇ ਵੈਸਟ ਦੇ ਵਿੱਚ ਬੈਠੇ ਜਿਹੜੇ ਲੀਡਰ ਹੈ, ਇਹਨਾਂ ਨੂੰ ਵੀ ਡਰ ਲੱਗਣ ਲੱਗ ਪੈਂਦਾ ਕਿ ਭਾਈ ਜੇਕਰ ਇੰਡੀਆ ਤੇ ਪਾਕਿਸਤਾਨ ਦੇ ਵਿਚਕਾਰ ਵੀ ਇਦਾਂ ਦਾ ਕੁਝ ਹੋ ਗਿਆ ਤੇ ਇਹ ਜਿਹੜੀ ਹਵਾ ਆ ਇਹ ਪੂਰੇ ਵਿਸ਼ਵ ਦੀ ਜਿਹੜੀ ਆ ਉਹ ਗੰਧਲੀ ਹੋ ਜਾਣੀ ਆ। ਖਾਸ ਕਰਕੇ ਜੇਕਰ ਅਸੀਂ ਮੈਂ ਆਪਾਂ ਪੰਜਾਬੀ ਜਿਹੜੀ ਸਾਡੀ ਸਿਵਲਾਈਜੇਸ਼ਨ ਆ, ਇਹ ਤਾਂ ਬਸਦੀ ਪੰਜਾਬ, ਦੋਨੇ ਪਾਸੇ ਦਾ ਪੰਜਾਬ ਆ, ਤੇ ਜੇਕਰ ਐਜ਼ ਅ ਮਾਈਨੋਰਿਟੀ ਆਪਾਂ ਸਿੱਖਾਂ ਦੀ ਗੱਲ ਕਰੀਏ, ਜਿਹੜਾ ਸਾਡਾ ਸਿੱਖ ਭਾਈਚਾਰਾ ਆ, ਉਹ ਉਹਦੀ ਤਾਂ ਸਾਡੀ ਤਾਂ ਸਾਰੀ ਦੀ ਸਾਰੀ ਜਿਹੜੀ ਆ ਸਿਵਲਾਈਜੇਸ਼ਨ ਹੀ ਪੰਜਾਬ ਦੇ ਵਿੱਚ ਆ। ਤੇ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਜਦੋਂ ਹਲਕੀ ਜਿਹੀ ਵੀ ਜਿਹੜੀ ਆ ਦੁਸ਼ਮਣੀ ਵੱਧਦੀ ਆ ਜਾਂ ਪਾਕਿਸਤਾਨ ਦੇ ਵਿੱਚੋਂ ਖਾਸੇ ਇਦਾਂ ਦੇ ਬਿਆਨ ਆਉਣੇ ਸ਼ੁਰੂ ਹੋ ਜਾਂਦੇ ਆ, ਹੁਣ ਤਾਂ ਇੰਡੀਆ ਦੇ ਵਿੱਚੋਂ ਵੀ ਕਈ ਵਾਰ ਬੀਜੇਪੀ ਦੇ ਲੀਡਰ ਜਿਹੜੇ ਸੱਤਾ ਦੇ ਵਿੱਚ ਆ, ਉਹਨਾਂ ਦੇ ਵੱਲੋਂ ਵੀ ਇਦਾਂ ਦੀਆਂ ਗੱਲਾਂ ਸੁਣਨ ਨੂੰ ਸਾਨੂੰ ਮਿਲ ਜਾਂਦੀਆਂ, ਪਰ ਜ਼ਿਆਦਾਤਰ ਹਮੇਸ਼ਾ ਹੀ ਪਾਕਿਸਤਾਨ ਦੇ ਵੱਲੋਂ ਪਹਿਲ ਹੁੰਦੀ ਆ ਕਿ ਜੀ ਅਸੀਂ ਪਰਮਾਣੂ ਸ਼ਕਤੀਆਂ ਐਂਡ ਇਦਾਂ ਦੇ ਲੱਲੇ ਭੱਬੇ ਉਹ ਬਹੁਤ ਕਰਦੇ ਨੇ। ਪਰ ਇਹ ਗੱਲਾਂ ਬੜੀਆਂ ਹਾਸੇ 'ਚ ਕਹਿਣ ਵਾਲੀਆਂ ਨਹੀਂ। ਪਰਮਾਣੂ ਹਥਿਆਰ ਜਿਹੜੇ ਆ, ਜੇ ਮੈਂ ਕਿਹਾ ਕਿ ਹੀਰੋਸ਼ੀਮਾ ਤੇ ਨਾਗਾਸਾਕੀ ਦੀਆਂ ਐਗਜ਼ਾਮਪਲਾਂ ਸਾਡੇ ਕੋਲ ਨੇ ਕਿ ਕਿੰਨੇ ਖਤਰਨਾਕ ਹੋ ਸਕਦੇ ਨੇ। ਤੇ ਮਾਈਂਡ you, ਜਦੋਂ ਹੀਰੋਸ਼ੀਮਾ ਤੇ ਨਾਗਾਸਾਕੀ ਦੇ ਵਿੱਚ ਇਹਨਾਂ ਹਥਿਆਰਾਂ ਦਾ ਇਸਤੇਮਾਲ ਹੋਇਆ ਸੀ, ਉਦੋਂ ਹਜੇ ਇਹ ਬਣੇ ਬਣੇ ਸੀ। ਤੇ ਆਪਾਂ ਸਾਰੇ ਸਿਆਣੇ ਆ ਕਿ ਜਦੋਂ ਵੀ ਕੋਈ ਵੀ ਚੀਜ਼ ਡਿਵੈਲਪ ਹੋ ਕੇ ਸਾਡੇ ਸਾਹਮਣੇ ਆਉਂਦੀ ਆ, ਉਦੋਂ ਪੰਦਰਾਂ ਵੀਹ ਸਾਲਾਂ ਬਾਅਦ ਉਹਦੀ ਉਹ ਲਗਾਤਾਰ ਬਿਹਤਰ ਹੁੰਦੀ ਜਾਂਦੀ ਆ। ਤੇ ਆਮ ਤੌਰ ਤੇ ਕਿਹਾ ਜਾਂਦਾ ਕਿ ਉਹ ਤਾਂ ਖਿਡੌਣੇ ਬੰਬ ਸੀ, ਤੇ ਜਿੱਦਾਂ ਦੀਆਂ ਮਾਰੂ ਹਥਿਆਰ ਹੁਣ ਬਣ ਚੁੱਕੇ ਨੇ ਨਾ, ਵੀ ਉਹਨਾਂ ਦੇ ਸਾਹਮਣੇ ਹੀਰੋਸ਼ੀਮਾ ਨਾਗਾਸਾਕੀ ਵਾਲੇ ਤਾਂ ਜਿਹੜੇ ਆ ਖਿਡੌਣੇ ਨਜ਼ਰ ਆਉਂਦੇ ਆ। ਸੋ ਇਸ ਕਰਕੇ ਵੀ ਹੁਣ ਤਾਂ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਕੋਈ ਕਿਆਸ ਵੀ ਨਹੀਂ ਸਕਦਾ ਵੀ ਇੰਨਾ ਜ਼ਿਆਦਾ ਨੁਕਸਾਨ ਹੋ ਸਕਦਾ। ਸੋ ਸਭ ਤੋਂ ਪਹਿਲਾਂ ਤਾਂ ਚੰਗੀ ਗੱਲ ਇਹੀ ਆ ਕਿ ਸਾਰੀ ਦੁਨੀਆ ਦੇ ਵਿੱਚ ਹੀ ਪਹਿਲਾਂ ਤਾਂ ਇਹ ਬੰਦ ਹੋਣੇ ਚਾਹੀਦੇ ਆ। ਇਹਦੇ ਤੇ ਜਿਹੜੇ ਲੋਕ ਵੀ ਕੰਮ ਕਰਦੇ ਨੇ ਕਿ ਸਾਰਿਆਂ ਨੂੰ ਡੀ ਜਿਹੜਾ ਨਿਊਕਲੀਅਰਾਈਜ਼ ਹੋਣਾ ਚਾਹੀਦਾ, ਕਿ ਪਰਮਾਣੂ ਹਥਿਆਰ ਨਸ਼ਟ ਹੋਣੇ ਚਾਹੀਦੇ ਆ, ਡੈਫੀਨਿਟਲੀ ਇੱਧਰ ਨੂੰ ਕਦਮ ਵਧਣੇ ਚਾਹੀਦੇ ਆ। ਪਰ ਚਲੋ ਇਹ ਇੱਕ ਚੰਗੀ ਸੋਚ ਆ, ਪਰ ਚੰਗੀ ਸੋਚ ਤੇ ਸਰਕਾਰਾਂ ਤੇ ਸਟੇਟਾਂ ਕਿੱਥੇ ਚੱਲਦੀਆਂ। ਪੰਜ ਜਿਹੜੇ ਮੁਲਕ ਆ ਉਹਨਾਂ ਨੇ ਇਹ ਨਿਊਕਲੀਅਰ ਜਿਹੜੀ ਆ ਹਥਿਆਰ ਬਣਾ ਲਏ ਸੀਗੇ, ਜਿਹਦੇ ਸਭ ਤੋਂ ਪਹਿਲਾਂ ਆਬਵੀਅਸਲੀ ਯੂ ਐਸ ਏ, ਫਿਰ ਰਸ਼ੀਆ, ਫਿਰ ਚਾਈਨਾ, ਯੂਕੇ ਤੇ ਫਰਾਂਸ। ਇਹਨਾਂ ਨੇ ਉੱਨੀ ਸੌ ਸਤਾਹਠ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਟੈਸਟ ਕਰ ਲਿਆ ਸੀ। ਉੱਨੀ ਸੌ ਸਤਾਹਠ ਦੇ ਵਿੱਚ ਇਹ ਜਿਹੜੇ ਪੰਜ ਮੁਲਕ ਆ ਇਹਨਾਂ ਨੇ ਜਿਹੜਾ ਕਿਹਾ ਕਿ ਨਹੀਂ ਭਾਈ, ਹੁਣ ਕਿਸੇ ਨੇ ਵੀ ਡਿਵੈਲਪ ਹੋਰ ਨਹੀਂ ਕਰਨੇ, ਕਿਉਂਕਿ ਇੱਕ ਤਾਂ ਵੀ ਇਹਨਾਂ ਨਾਲ ਪੂਰੇ ਦੁਨੀਆ ਦੇ ਵਿੱਚ ਹੀ ਇਹਨਾਂ ਹਥਿਆਰਾਂ ਦੀ ਦੌੜ ਲੱਗ ਜਾਣੀ ਆ ਤੇ ਦੂਸਰਾ ਬੜੇ ਹੀ ਖਤਰਨਾਕ ਨੇ। ਤੇ ਇਹਨਾਂ ਨੇ ਯੂਨਾਈਟਿਡ ਨੇਸ਼ਨਸ ਦੇ ਵਿੱਚ ਇੱਕ ਜਿਹੜਾ ਮਤਾ ਕਰ ਲਿਆ ਵੀ ਹੁਣ ਆਪਾਂ ਕਿਸੇ ਨੂੰ ਜਿਹੜੇ ਆ ਇਹ ਹਥਿਆਰ ਨਹੀਂ ਬਣਾਉਣ ਦੇਣੇ, ਤੇ ਜੇ ਜੇ ਕੋਈ ਬਣਾਊਗਾ ਤਾਂ ਉਹਦੇ ਤੇ ਪ੍ਰਤੀਬੰਧ ਲੱਗਣਗੇ। ਇਸੇ ਕਰਕੇ ਤੁਹਾਨੂੰ ਪਤਾ ਕਿ ਜਦੋਂ ਇੰਡੀਆ ਨੇ ਟੈਸਟ ਕੀਤਾ ਤੇ ਇੰਡੀਆ ਤੇ ਬਹੁਤ ਸਾਰੀਆਂ ਸੈਂਕਸ਼ਨਸ ਲੱਗੀਆਂ, ਉਸ ਤੋਂ ਬਾਅਦ ਪਾਕਿਸਤਾਨ ਤੇ ਵੀ ਬਹੁਤ ਸਾਰੇ ਸੈਂਕਸ਼ਨਸ ਲੱਗੇ ਜਦੋਂ ਉਹਨਾਂ ਨੇ ਟੈਸਟ ਕੀਤਾ। ਕਿ ਉੱਨੀ ਸੌ ਜਿਹੜਾ ਸਤਾਹਠ ਤੋਂ ਪਹਿਲਾਂ ਪਹਿਲਾਂ ਇਹਨਾਂ ਪੰਜਾਂ ਮੁਲਕਾਂ ਨੇ ਜਿਹੜਾ ਟੈਸਟ ਕੀਤੇ ਸੀ, ਉਸ ਤੋਂ ਬਾਅਦ ਇੰਡੀਆ ਤੇ ਪਾਕਿਸਤਾਨ ਨੇ ਟੈਸਟ ਕੀਤੇ। ਇਰਾਨ ਜਿਹੜਾ ਨਾਰਥ ਕੋਰੀਆ ਆ ਉਹਦੇ ਦੇ ਉੱਤੇ ਵੀ ਬਹੁਤ ਸਾਰੀਆਂ ਪ੍ਰਤੀਬੰਧ ਤੁਹਾਨੂੰ ਪਤਾ ਸੈਂਕਸ਼ਨਸ ਲੱਗੇ ਹੋਏ ਨੇ, ਪਰ ਉਹਨੇ ਵੀ ਉਹਨੇ ਹਾਲਾਂਕਿ ਉਹਨੇ ਜਿਹੜੀ ਇਹ ਐਨ ਪੀ ਟੀ ਆ ਇਹਦੇ ਵਿੱਚ ਉਹਨੇ ਸਾਈਨ ਵੀ ਕਰ ਲਿਆ ਸੀਗਾ, ਪਰ ਬਾਅਦ ਵਿੱਚ ਉਹਨੇ ਵਿਡਰਾਅ ਕਰ ਲਿਆ ਤੇ ਉਹਨੇ ਫਿਰ ਨਿਊਕਲੀਅਰ ਵੈਪਨ ਦਾ ਜਿਹੜਾ ਟੈਸਟ ਵੀ ਕੀਤਾ, ਤੇ ਬਟ ਸਟਿਲ ਜਿਹੜਾ ਉਹਨੂੰ ਉਹਦੇ ਉੱਤੇ ਬਹੁਤ ਸਾਰੇ ਸੈਂਕਸ਼ਨਸ ਨੇ ਨਾਰਥ ਕੋਰੀਆ ਦੇ ਉੱਤੇ। ਅੱਛਾ, ਇਹ ਵੀ ਗੱਲ ਦੇਖਣ ਵਾਲੀ ਆ ਕਿ ਖਾਸ ਕਰਕੇ ਇਦਾਂ ਦੇ ਮੁਲਕ ਜਿਹੜੇ ਨਾਰਥ ਕੋਰੀਆ ਵਰਗੇ ਆ, ਪਾਕਿਸਤਾਨ ਵਰਗੇ ਆ, ਹਾਲਾਂਕਿ ਇੰਡੀਆ ਦਾ ਵੀ ਆਪਾਂ ਨਾਂ ਲੈ ਸਕਦੇ ਹਾਂ, ਗਰੀਬੀ ਤਾਂ ਇੰਡੀਆ ਦੇ ਵਿੱਚ ਵੀ ਬਹੁਤ ਹੈ, ਪਰ ਪਾਕਿਸਤਾਨ ਵਰਗੇ ਜਾਂ ਨਾਰਥ ਕੋਰੀਆ ਵਰਗੇ ਮੁਲਕਾਂ ਨੇ ਜਿਨ੍ਹਾਂ ਨੇ ਆਪਣੇ ਨਾਗਰਿਕਾਂ ਨੂੰ ਰੋਟੀ ਨਹੀਂ ਖਾਣ ਨੂੰ ਦਿੱਤੀ, ਪਰ ਪਰਮਾਣੂ ਹਥਿਆਰ ਜ਼ਰੂਰ ਬਣਾ ਲਏ। ਸੋ ਉਸ ਤੋਂ ਬਾਅਦ ਜਿਹੜਾ ਈਰਾਨ ਆ, ਸਭ ਤੋਂ ਜ਼ਿਆਦਾ ਹੁਣ ਮਸਲਾ ਜਿਹੜਾ ਈਰਾਨ ਦਾ ਪਿਆ ਹੋਇਆ। ਇਜ਼ਰਾਈਲ ਨੂੰ ਵੀ ਪਰਮਾਣੂ ਸ਼ਕਤੀ ਮੰਨਿਆ ਜਾਂਦਾ, ਪਰ ਉਹਨੇ ਕਦੇ ਵੀ ਟੈਸਟ ਨਹੀਂ ਕੀਤਾ, ਪਰ ਇੱਕ ਕਹਿ ਲਓ ਕਿ ਅਣਕਹੀ ਅੰਡਰਸਟੈਂਡਿੰਗ ਹੈ ਕਿ ਇਜ਼ਰਾਈਲ ਦੇ ਕੋਲ ਪਰਮਾਣੂ ਹਥਿਆਰ ਹੈਗੇ ਆ। ਸੋ ਅੱਛਾ, ਇਹਦੇ ਵਿੱਚ ਈਰਾਨ ਦਾ ਕੀ ਪੰਗਾ ਆ? ਹੁਣ ਜਿਹੜਾ ਈਰਾਨ ਆ ਇਹਦੇ ਵਿੱਚ ਇਹ ਆ ਕਿ ਜੀ ਈਰਾਨ ਇਹ ਇਹਦੇ ਵੱਲੋਂ ਇਹਨਾਂ ਨੇ ਡੀਲ ਕੀਤੀ ਓਬਾਮਾ ਨੇ ਕਿ ਤੁਸੀਂ ਨਿਊਕਲੀਅਰ ਹਥਿਆਰ ਜਿਹੜੇ ਨਹੀਂ ਬਣਾਉਂਗੇ, ਤੇ ਉਹਨਾਂ ਨੇ ਉਸ ਜਿਹੜੇ ਆ ਸਾਈਨ ਕਰਤੀ ਉਹ ਡੀਲ ਈਰਾਨ ਵਾਲਿਆਂ ਨੇ, ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਠੀਕ ਹੈ, ਜਿਹੜੇ ਨਿਊਕਲੀਅਰ ਇਹਨਾਂ ਨੂੰ ਅਸੀਂ ਨਿਊਕਲੀਅਰ ਐਨਰਜੀ ਦੇ ਲਈ ਵਰਤਾਂਗੇ, ਪਰ ਅਸੀਂ ਇਹਨੂੰ ਹਥਿਆਰ ਹਥਿਆਰ ਬਣਾਉਣ ਦੇ ਲਈ ਨਹੀਂ ਵਰਤਾਂਗੇ। ਤੇ ਉਸ ਟ੍ਰੀਟੀ ਦੇ ਵਿੱਚ ਆ ਕੇ ਬਹੁਤ ਸਾਰੀਆਂ ਜਿਹੜੀਆਂ ਸੈਂਕਸ਼ਨ ਸੀਗੀਆਂ ਈਰਾਨ ਦੇ ਉੱਤੇ, ਉਹ ਪ੍ਰਤੀਬੰਧ ਹਟਾਏ ਗਏ ਤੇ ਈਰਾਨ ਗਲੋਬਲ ਇਕਨੋਮੀ ਦੇ ਵਿੱਚ ਬਾਕੀ ਮੁਲਕਾਂ ਦੇ ਵਾਂਗੂ ਉਹ ਵਿਚਰਦਾ ਰਿਹਾ। ਬਾਅਦ ਵਿੱਚ ਡੋਨਲਡ ਟਰੰਪ ਆਉਂਦਾ, ਉਹ ਕਹਿੰਦਾ ਕਿ ਨਹੀਂ, ਇਸ ਟ੍ਰੀਟੀ ਦੇ ਵਿੱਚੋਂ ਬਾਹਰ ਆਉਂਦਾ ਤੇ ਉਹ ਕਹਿੰਦਾ ਕਿ ਅਸੀਂ ਅਟੈਕ ਕਰ ਦੇਣਾ ਈਰਾਨ ਦੇ ਉੱਤੇ, ਨਹੀਂ ਤਾਂ ਉਹ ਸਾਨੂੰ ਦੱਸੇ ਕਿ ਕਿੱਦਾਂ ਉਹਨੇ ਆਪਣੇ ਜਿਹੜਾ ਇਨਰਿਚ ਜਿਹੜਾ ਉਹਨੇ ਉਹਨੇ ਆਪਣਾ ਇਹ ਯੂਰੇਨੀਅਮ ਕੀਤਾ ਹੋਇਆ ਵੀ ਉਹ ਕਿੱਥੇ ਆ ਤੇ ਉਹਨੂੰ ਕਿੱਦਾਂ ਨਸ਼ਟ ਕੀਤਾ। ਸੋ ਖੈਰ ਉਸ ਤੋਂ ਬਾਅਦ ਟਰੰਪ ਉਹਨਾਂ ਦੀ ਗਵਰਨਮੈਂਟ ਚਲੇ ਜਾਂਦੀ ਆ ਤੇ ਹੁਣ ਹਜੇ ਤੱਕ ਇਹ ਰੌਲਾ ਰੱਪਾ ਹੀ ਚੱਲ ਰਿਹਾ। ਤੇ ਇਹਦੇ ਵਿੱਚ ਬਹੁਤ ਸਾਰੇ ਲੋਕਾਂ ਦਾ ਇਹ ਮੰਨਣਾ ਆ ਕਿ ਈਰਾਨ ਨੇ ਇਹ ਜਿਹੜਾ ਆਪਣਾ ਯੂਰੇਨੀਅਮ ਆ ਇਹਨੂੰ ਕਾਫੀ ਜ਼ਿਆਦਾ ਇਨਰਿਚ ਕਰ ਲਿਆ ਹੈਗਾ। ਇਹਦੇ ਵਿੱਚ ਜਿਹੜੀ ਇੱਕ ਰਿਪੋਰਟ ਆ ਇੰਟਰਨੈਸ਼ਨਲ ਐਟੋਮਿਕ ਐਨਰਜੀ ਏਜੰਸੀ ਦੇ ਹਵਾਲੇ ਦੇ ਨਾਲ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ, ਇਹਦੇ ਮੁਤਾਬਕ ਵੈਸੇ ਜਿਹੜਾ J C P O A, ਇਹਨੇ ਜਿਹੜੀ ਲਿਮਿਟ ਸੈੱਟ ਕੀਤੀ ਸੀਗੀ ਤਿੰਨ ਪੁਆਇੰਟ ਸੱਤ ਪਰਸੈਂਟ ਜਿਹੜਾ ਯੂਰੇਨੀਅਮ ਇਨਰਿਚ ਕਰਨ ਦੀ ਈਰਾਨ ਦੇ ਲਈ, ਸੋ ਉਹਦੇ ਤੋਂ ਬਹੁਤ ਜ਼ਿਆਦਾ ਇਹਨੇ ਆਪਣਾ ਯੂਰੇਨੀਅਮ ਈਰਾਨ ਦੇ ਵੱਲੋਂ ਇਨਰਿਚ ਕੀਤਾ ਜਾ ਚੁੱਕਾ ਸੱਠ ਪ੍ਰਤੀਸ਼ਤ ਤੱਕ। ਸੱਠ ਪ੍ਰਤੀਸ਼ਤ ਤੱਕ ਜਿਹੜਾ ਮੰਨਿਆ ਜਾ ਰਿਹਾ ਕਿ ਈਰਾਨ ਦੇ ਵੱਲੋਂ ਆਪਣਾ ਯੂਰੇਨੀਅਮ ਇਨਰਿਚ ਕੀਤਾ ਜਾ ਚੁੱਕਾ, ਜਦ ਕਿ ਜਿਹੜਾ ਤੁਹਾਨੂੰ ਹਥਿਆਰ ਬਣਾਉਣ ਦੇ ਲਈ ਚਾਹੀਦਾ ਉਹ ਹੈਗਾ ਨੱਬੇ ਪ੍ਰਤੀਸ਼ਤ। ਸੋ ਤੀਹ ਪ੍ਰਤੀਸ਼ਤ ਹਜੇ ਘੱਟ ਆ ਈਰਾਨ, ਅਦਰਵਾਈਜ਼ ਜਿਹੜਾ ਈਰਾਨ ਕੋਈ ਬਹੁਤ ਜ਼ਿਆਦਾ ਪਿੱਛੇ ਨਹੀਂ ਹੈਗਾ। ਸੋ ਇਸ ਕਰਕੇ ਹੁਣ ਸਾਰੀ ਭੱਜ ਦੌੜ ਜਿਹੜੀ ਟਰੰਪ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਹੋ ਰਹੀ ਆ ਕਿ ਈਰਾਨ ਨੂੰ ਰੋਕਿਆ ਕਿੱਦਾਂ ਜਾਵੇ ਕਿ ਉਹ ਇਹ ਈਰਾਨ ਜਿਹੜਾ ਇਹ ਨਿਊਕਲੀਅਰ ਹਥਿਆਰ ਆ, ਪਰਮਾਣੂ ਹਥਿਆਰ ਆ, ਉਹ ਨਾ ਬਣਾ ਸਕੇ। ਸੋ ਇਸ ਸਮੇਂ ਦੀਆਂ ਜਿਹੜੀਆਂ ਸਥਿਤੀਆਂ ਨੇ, ਤੀਸਰੀ ਵਾਰ ਇਹਨਾਂ ਦੀ ਗੱਲਬਾਤ ਹੋਣੀ ਆ ਤੇ ਉਹਦੇ ਵਿੱਚ ਦੋ ਵਾਰੀ ਜਿਹੜੀ ਗੱਲਬਾਤ ਹੋਈ ਆ ਉਹਨੂੰ ਲੈ ਕੇ ਵੈਸੇ ਤਾਂ ਚੰਗੇ ਹੀ ਬਿਆਨ ਆਏ ਨੇ ਦੋਵਾਂ ਸਾਈਡਾਂ ਦੇ ਵੱਲੋਂ ਕਿ ਕੰਸਟਰਕਟਿਵ ਟਾਕ ਹੋਈ ਆ ਜੀ, ਚੰਗੀ ਗੱਲਬਾਤ ਹੋਈ ਆ ਇਹਦੇ ਵਿੱਚ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਚੰਗਾ ਨਤੀਜਾ ਜਿਹੜਾ ਸਾਹਮਣੇ ਆ ਸਕਦਾ। ਹੁਣੇ ਮੈਂ ਇੱਕ ਖਬਰ ਦੇ ਕੇ ਹਟਿਆ ਜਿਹਦੇ ਵਿੱਚ ਈਰਾਨ ਵਾਲੇ ਚਾਈਨਾ ਦੇ ਨਾਲ ਵੀ ਗੱਲਬਾਤ ਕਰ ਰਹੇ ਨੇ, ਉਹਨਾਂ ਨੂੰ ਦੱਸ ਰਹੇ ਨੇ। ਅੱਛਾ, ਈਰਾਨ ਵਾਲਿਆਂ ਦਾ ਇਹ ਵੀ ਦਾਅਵਾ ਆ ਕਿ ਜਿਹੜੇ ਇਜ਼ਰਾਈਲ ਵਾਲੇ ਆ ਉਹ ਇਸ ਜਿਹੜੀ ਯੂ ਐਸ ਤੇ ਜਿਹੜੀ ਇਹਦੀ ਈਰਾਨ ਦੀ ਇਹ ਨਿਊਕਲੀਅਰ ਡੀਲ ਆ ਵੀ ਇਹਦੇ ਵਿੱਚ ਬਾਧਾ ਪਾ ਰਹੇ ਨੇ ਉਹ। ਅੱਛਾ, ਇਹ ਕਿਹਾ ਜਾ ਰਿਹਾ ਕਿ ਜਿਹੜੇ ਇਜ਼ਰਾਈਲ ਵਾਲੇ ਆ ਉਹ ਅਸਲ 'ਚ ਚਾਹੁੰਦੇ ਆ ਕਿ ਯੂ ਐਸ ਏ ਤੇ ਇਹਦੇ ਇਹਨਾਂ ਦੀ ਈਰਾਨ ਦੀ ਕੋਈ ਸੰਧੀ ਨਾ ਹੋ ਸਕੇ ਇਹਨੂੰ ਲੈ ਕੇ, ਨਿਊਕਲੀਅਰ ਨੂੰ ਲੈ ਕੇ, ਤਾਂ ਕਿ ਸਾਨੂੰ ਮੌਕਾ ਮਿਲੇ ਕਿ ਈਰਾਨ ਦੇ ਉੱਤੇ ਅਟੈਕ ਕੀਤਾ ਜਾ ਸਕੇ। ਹੁਣ ਤੁਹਾਨੂੰ ਪਤਾ ਬਹੁਤ ਸਾਰੇ ਹੌਕਸ ਜਿਹੜੇ ਆ ਐਡਮਿਨਿਸਟ੍ਰੇਸ਼ਨ ਟਰੰਪ ਦੇ ਵਿੱਚ ਨੇ, ਉਹਨਾਂ ਦਾ ਵੀ ਇਹ ਕਹਿਣਾ ਵੀ ਇੱਕ ਵਾਰ ਇਹਨਾਂ ਤੇ ਅਟੈਕ ਕਰਕੇ ਕੰਮ ਨਿਬੇੜੋ। ਪਰ ਇਹ ਕਾਮਨ ਸੈਂਸ ਵੀ ਇਹ ਗੱਲ ਕਹਿੰਦੀ ਆ ਤੇ ਬਹੁਤ ਸਾਰੇ ਲੋਕੀ ਵੀ ਕਹਿੰਦੇ ਨੇ ਕਿ ਤੁਸੀਂ ਇੱਕ ਵਾਰੀ ਹਮਲਾ ਕਰਕੇ ਜੇਕਰ ਉਹਨਾਂ ਦਾ ਜਿਹੜਾ ਪਰਮਾਣੂ ਹਥਿਆਰਾਂ ਵਾਲਾ ਕੰਮ ਉਡਾ ਵੀ ਦੋਗੇ ਤੇ ਉਸ ਤੋਂ ਬਾਅਦ ਉਹਨੂੰ ਫੇਰ ਡਿਵੈਲਪ ਕਰ ਲੈਣਗੇ। ਉਹਨਾਂ ਦੇ ਦਿਮਾਗ ਤਾਂ ਹੈਗੇ ਹੀ ਆ ਵੀ ਉਹਨਾਂ ਨੇ ਪਹਿਲਾਂ ਕਿੱਦਾਂ ਡਿਵੈਲਪ ਕੀਤਾ ਸੀ ਉਹਨੂੰ, ਇਹਦੇ ਨਾਲੋਂ ਬੈਟਰ ਨਹੀਂ ਕਿ ਉਹਨਾਂ ਦੇ ਨਾਲ ਬੈਠ ਕੇ ਗੱਲਬਾਤ ਕਰਕੇ ਇਹਨੂੰ ਕਿਸੇ ਤਰੀਕੇ ਨਾਲ ਹੱਲ ਕਰ ਲਿਆ ਜਾਵੇ। ਤੇ ਇਹ ਡੈਫੀਨਿਟਲੀ ਇਹ ਗੱਲ ਤਾਂ ਹੈਗੀ ਆ ਕਿ ਜਿੱਦਾਂ ਫਿਰ ਜੇ ਈਰਾਨ ਪਰਮਾਣੂ ਹਥਿਆਰ ਬਣਾ ਲੈਂਦਾ ਤਾਂ ਫਿਰ ਹੋਰ ਵੀ ਮਿਡਲ ਈਸਟਰਨ ਕੰਟਰੀਆਂ ਜਿਹੜੀਆਂ ਉਹ ਵੀ ਕਹਿਣਗੀਆਂ ਕਿ ਸਾਨੂੰ ਕਿਹੜੀ ਗੱਲ ਤੋਂ ਰੋਕਿਆ, ਉਹ ਵੀ ਬਣਾਉਣ ਵੱਲ ਨੂੰ ਵਧਣਗੀਆਂ। ਤੇ ਵੈਸੇ ਵੀ ਇਹ ਫਿਰ ਇੱਕ ਦੌੜ ਸ਼ੁਰੂ ਹੋ ਜਾਣੀ ਆ। ਤੇ ਆਬਵੀਅਸਲੀ ਅਮਰੀਕਾ ਵਾਲਿਆਂ ਨੂੰ ਇਹ ਵੀ ਆ ਕਿ ਈਰਾਨ ਦੇ ਵਿੱਚ ਤੁਹਾਨੂੰ ਪਤਾ ਕਿ ਉਹ ਸਿੱਧੀ ਸਿੱਧੀ ਦੁਸ਼ਮਣੀ ਡਿਕਲੇਅਰ ਕਰ ਦਿੰਦਾ ਇਜ਼ਰਾਈਲ ਦੇ ਪ੍ਰਤੀ, ਤਾਂ ਉਹਦੀ ਹੈਗੀ ਹੋਈ ਆ, ਤੇ ਅਮਰੀਕਾ ਡੈਥ ਟੂ ਅਮਰੀਕਾ ਇਦਾਂ ਦੀਆਂ ਵੀ ਗੱਲਾਂ ਕਰਦਾ। ਹਾਲਾਂਕਿ ਹਾਲਾਂਕਿ ਇਹਨਾਂ ਦੇ ਜਿਹੜੇ ਖੁਦ ਸੁਪਰੀਮ ਲੀਡਰ ਹੈ ਈਰਾਨ ਦੇ, ਉਹਨਾਂ ਨੇ ਇਹ ਗੱਲ ਕਹੀ ਆ ਕਿ ਇਦਾਂ ਦਾ ਹਥਿਆਰ, ਧਾਰਮਿਕ ਇੱਕ ਫਤਵਾ ਆ ਉਹਨਾਂ ਦਾ ਕਿ ਇਸ ਤਰੀਕੇ ਦੇ ਹਥਿਆਰ ਨਹੀਂ ਬਣਨੇ ਚਾਹੀਦੇ। ਪਰ ਜਦੋਂ ਅਮਰੀਕਾ ਨੇ ਪਿੱਛੇ ਜਿਹੇ ਉਹਨਾਂ ਤੇ ਰੋਕ ਲਾਉਣ ਦੀ ਗੱਲ ਕੀਤੀ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਸਾਨੂੰ ਕੋਈ ਵੀ ਹਥਿਆਰ ਬਣਾਉਣ ਤੋਂ ਰੋਕ ਨਹੀਂ ਸਕਦਾ ਜੇਕਰ ਅਸੀਂ ਬਣਾਉਣਾ ਚਾਹੀਏ ਤਾਂ। ਹਾਲੇ ਤੱਕ ਉਹਨਾਂ ਨੇ ਕਦੀ ਵੀ ਪਬਲਿਕਲੀ ਇਹ ਕਿਹਾ ਨਹੀਂ ਕਿ ਅਸੀਂ ਬਣਾਉਣਾ ਚਾਹੁੰਦੇ ਆ, ਪਰ ਡੈਫੀਨਿਟਲੀ ਇਸੇ ਕਰਕੇ ਜੇਕਰ ਅਮਰੀਕਾ ਉਹਨਾਂ ਤੇ ਸਿੱਧਾ ਹਮਲਾ ਹੀ ਕਰ ਦਊਗਾ ਤਾਂ ਫਿਰ ਉਹਨਾਂ ਨੂੰ ਬਣਾਉਣ ਦਾ ਇੱਕ ਆਰਗੂਮੈਂਟ ਵੀ ਮਿਲ ਜਾਣਾ ਵੀ ਹੁਣ ਤੁਸੀਂ ਸਾਨੂੰ ਰੋਕਣਾ ਆ ਅਟੈਕ ਕਰਕੇ ਤਾਂ ਹੁਣ ਅਸੀਂ ਬਣਾਵਾਂਗੇ। ਸੋ ਇਹ ਤੇ ਵੈਸੇ ਆਬਵੀਅਸਲੀ ਇਹਦੇ ਵਿੱਚ ਇਹ ਵੀ ਗੱਲ ਹੈ ਕਿ ਜੇਕਰ ਇਦਾਂ ਦਾ ਅਟੈਕ ਹੋ ਜਾਂਦਾ ਤੇ ਇਹ ਵੀ ਨਹੀਂ ਪਤਾ ਨਾ ਈਰਾਨ ਕੋਈ ਬਹੁਤ ਜਿਹੜਾ ਡਿਫਰੈਂਟ ਤਰੀਕੇ ਨਾਲ ਵੀ ਰਿਐਕਟ ਕਰ ਸਕਦਾ। ਹੋ ਸਕਦਾ ਕਿ ਉਹਨੇ ਕੋਈ ਉਹਦੀ ਸ਼ਰਮਤਾ ਹੋਵੇ ਤੇ ਉਧਰੋਂ ਰਸ਼ੀਆ ਤੇ ਯੂਕਰੇਨ ਦਾ ਮਸਲਾ ਚੱਲ ਰਿਹਾ ਆਲਰੇਡੀ, ਜਿਹੜਾ ਚਾਈਨਾ ਉਹ ਆਪਣੇ ਜਿਹੜਾ ਟ੍ਰੇਡ ਵਾਲੇ ਪਾਸੇ ਤਾਂ talwara ਕੱਢੀ ਫਿਰਦਾ ਤੇ ਉਹ ਕਹੂਗਾ ਫਿਰ ਆ ਜਾਓ ਦੋ ਦੋ ਹੱਥ ਕਰ ਹੀ ਲੈਂਦੇ ਆ, ਤਾਂ ਇਹ ਤਾਂ ਫਿਰ ਵਿਸ਼ਵ ਯੁੱਧ ਵਾਲੇ ਸਥਿਤੀ ਬਣ ਜਾਣੀ ਆ। ਤੇ ਟਰੰਪ ਜਿਹੜਾ ਆਪਣੇ ਆਪ ਨੂੰ ਪੀਸ ਪ੍ਰੈਜ਼ੀਡੈਂਟ ਕਹਿੰਦਾ, ਉਹਨੇ ਤਾਂ ਸਾਰੀ ਦੁਨੀਆ ਦੇ ਵਿੱਚ ਹੀ ਕਹਿ ਲਓ ਕਿ ਇੱਕ ਤਰੀਕੇ ਨਾਲ ਅੱਗ ਵਾਲੀ ਸਥਿਤੀ ਬਣ ਜਾਣੀ ਆ। ਸੋ ਇਸੇ ਕਰਕੇ ਹਾਲਾਂਕਿ ਕਈ ਤਰ੍ਹਾਂ ਦੇ ਬੰਦੇ ਨੇ ਟਰੰਪ ਐਡਮਿਨਿਸਟ੍ਰੇਸ਼ਨ ਦੇ ਵਿੱਚ, ਜਿਹੜੇ ਕੁਝ ਜ਼ਿਆਦਾਤਰ ਲੋਕ ਕਹਿ ਰਹੇ ਨੇ ਕਿ ਨਹੀਂ, ਠੰਡਾ ਕੰਮ ਰੱਖੋ ਤੇ ਸੰਧੀ ਕਰੋ, ਸਮਝੌਤਾ ਕਰਕੇ ਗੱਲ ਨੂੰ ਅੱਗੇ ਤੋਰੀਏ। ਪਰ ਬੰਦੇ ਇਦਾਂ ਦੇ ਵੀ ਹੈਗੇ ਨੇ ਜਿਹੜੇ ਕਹਿੰਦੇ ਨੇ ਇਰਾਨ ਤੇ ਹਮਲਾ ਕਰਕੇ ਵਨਸ ਐਂਡ ਔਰ ਜਿਹੜਾ ਇਹਦਾ ਕੰਮ ਨਿਬੇੜੋ, ਜਦ ਕਿ ਜਿਵੇਂ ਮੈਂ ਕਿਹਾ ਕਿ ਇੱਕੋ ਵਾਰੀ ਹਮਲਾ ਕਰਕੇ ਕੰਮ ਕੁੰਮ ਨਿਬੜਨ ਵਾਲੀ ਗੱਲ ਇਦਾਂ ਦੀ ਹੈ ਨਹੀਂ, ਇਹ ਤਾਂ ਸਮਝੌਤਾ ਕਰਕੇ ਹੀ ਗੱਲ ਨਿਬੜਨੀ ਆ। ਸੋ ਚੰਗੀ ਗੱਲ ਇਹੀ ਆ ਕਿ ਜੇਕਰ ਸਮਝੌਤਾ ਹੋ ਜਾਵੇ। ਆਪਾਂ ਲਗਾਤਾਰ ਦੇਖਦੇ ਹਾਂ ਸਥਿਤੀਆਂ ਕਿੱਧਰ ਨੂੰ ਜਾ ਰਹੀਆਂ ਨੇ, ਪਰ ਕਾਫੀ ਖਤਰਨਾਕ ਹਾਲਾਤ ਬਣ ਸਕਦੇ ਆ ਜੇਕਰ ਇਹਨੂੰ ਤਰੀਕੇ ਨਾਲ ਹੈਂਡਲ ਨਹੀਂ ਕੀਤਾ ਜਾਂਦਾ। ਸੋ ਖੈਰ, ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਿਓ। ਸਤਿ ਸ਼੍ਰੀ ਅਕਾਲ।